ਹਾਂਜੀ, ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਐਸਕੇ ਚੈਨਲ ਵਿੱਚ ਆਪ ਸਾਰਿਆਂ ਦਾ ਹੀ ਸਵਾਗਤ ਹੈ। ਆਪ ਸਾਰਿਆਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਹੀ ਦੇਖਿਓ। ਵੀਡੀਓ ਨੂੰ ਦੇਖਣ ਤੋਂ ਬਾਅਦ ਲਾਈਕ, ਕਮੈਂਟ ਅਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਚਲੋ ਜੀ, ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਦਾ ਵਿਚਾਰ ਹੈ ਜੀ ਈਰਖਾ। ਗੁਰੂ ਸਾਹਿਬ ਦੇ ਸਮੇਂ ਵਿੱਚ ਧੰਨ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਜਿਸ ਵਕਤ ਹਰਮੰਦਰ ਸਾਹਿਬ ਦੀ ਸੇਵਾ ਕਰਵਾ ਰਹੇ ਸਨ, ਉਸ ਸਮੇਂ ਦੀ ਇਹ ਗੱਲ ਹੈ ਜੀ। ਦੇਖੋ ਜੀ, ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਹੀ ਮਾਣ ਦਿੱਤਾ ਹੈ, ਉਹਨਾਂ ਨੂੰ ਹੀ ਆਪਣੇ ਗਲ ਨਾਲ ਲਾਇਆ ਹੈ, ਉਹਨਾਂ ਨੂੰ ਹੀ ਉਹਨਾਂ ਨੇ ਸੱਚੇ ਪਾਤਸ਼ਾਹ ਨੇ ਸਤਿਕਾਰ ਦਿੱਤਾ ਹੈ। ਜਿਹੜੇ ਇਨਸਾਨ ਕਦੀ ਕਿਸੇ ਨਾਲ ਈਰਖਾ ਨਹੀਂ ਕਰਦੇ, ਉਹਨਾਂ ਦਾ ਹੀ ਦਸਮ ਦੁਆਰ ਗੁਰੂ ਸਾਹਿਬ ਨੇ ਖੋਲ੍ਹ ਕੇ ਤੇ ਉਹਨਾਂ ਨੂੰ ਦਾਤਾਂ ਵੰਡਣ ਵਾਲੇ ਬਣਾ ਦਿੱਤਾ। ਇਸੇ ਤਰ੍ਹਾਂ ਹੀ ਹਰਮੰਦਰ ਸਾਹਿਬ ਵਿੱਚ ਜਿਸ ਵਕਤ ਸੇਵਾ ਹੋ ਰਹੀ ਸੀ, ਹਰਮੰਦਰ ਸਾਹਿਬ ਦੇ ਸਰੋਵਰ ਦੀ, ਸਰੋਵਰ ਤਿਆਰ ਹੋ ਰਿਹਾ ਸੀ, ਉਸ ਵਕਤ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ ਜਦੋਂ ਸੰਪੂਰਨ ਹੋਈ ਸੇਵਾ ਤੇ ਲੰਗਰ ਹਾਲ ਵਿੱਚ ਰੋਜ਼ਾਨਾ ਹੀ ਜਦੋਂ ਸੰਗਤ ਨੂੰ ਪ੍ਰਸ਼ਾਦਾ ਛਕਦੀ ਸੀ, ਉਸ ਵਕਤ ਜਦੋਂ ਗੁਰੂ ਸਾਹਿਬ ਸਾਰਿਆਂ ਨੂੰ ਆਪਣੇ ਕੋਲ ਬਿਠਾਉਂਦੇ, ਆਵਾਜ਼ ਮਾਰਦੇ ਤੇ ਸੰਗਤ ਸਭ ਤੋਂ ਪਹਿਲਾਂ ਉਹੀ ਪੁੱਛਦੀ ਹੁੰਦੀ ਸੀ, ਸੱਚੇ ਪਾਤਸ਼ਾਹ, ਅੱਜ ਦਾ ਪਹਿਲਾ ਥਾਲ ਜਿਹੜਾ ਹੈ ਕਿਹਦੇ ਅੱਗੇ ਰੱਖਣਾ ਹੈ, ਕਿਹਨੂੰ ਅੱਜ ਦਾ ਪ੍ਰਸ਼ਾਦਾ ਛਕਾਣਾ ਹੈ? ਤੇ ਸੱਚੇ ਪਾਤਸ਼ਾਹ ਕੀ ਕਰਦੇ ਹੁੰਦੇ ਸੀ ਕਿ ਸਭ ਤੋਂ ਪਹਿਲੇ ਉਸੇ ਨੂੰ ਹੀ ਆਪਣੇ ਕੋਲ ਬੁਲਾਉਂਦੇ ਸਨ ਕਿ ਜਦੋਂ ਉਹ ਇਹ ਦੇਖਦੇ ਹਨ ਕਿ ਕਿਸੇ ਦੇ ਵਿੱਚ ਵੀ ਇਹ ਨਹੀਂ ਹੈ ਕਿ ਈਰਖਾ, ਈਰਖਾ ਨਹੀਂ ਹੁੰਦੀ ਜਿਹਦੇ ਵਿੱਚ, ਜਿਹੜਾ ਲੰਗਰ ਇੱਕ ਦ੍ਰਿਸ਼ਟੀ ਨਾਲ ਵਰਤਾਉਂਦਾ ਹੁੰਦਾ ਸੀ, ਇਹ ਸੀ ਨਹੀਂ ਕਰਦਾ ਹੁੰਦਾ ਕਿ ਕਿਸੇ ਨੂੰ ਘੱਟ, ਕਿਸੇ ਨੂੰ ਵੱਧ, ਇੱਦਾਂ ਕਦੀ ਨਹੀਂ ਕਰਦੇ। ਸੇਵਾ ਵੀ ਬਿਨਾਂ ਈਰਖਾ ਤੋਂ ਹੁੰਦੀ ਸੀ। ਸਾਹਿਬ ਜੀ ਨੇ ਕੀ ਕੀਤਾ ਕਿ ਸੰਗਤ ਨੂੰ ਕੋਲ ਸੱਦ ਕੇ ਆਖਿਆ ਕਿ ਇੱਦਾਂ ਕਰੋ ਕਿ ਅੱਜ ਦਾ ਸਾਡਾ ਜਿਹੜਾ ਪ੍ਰਾਹੁਣਾ ਹੈ ਨਾ, ਉਹਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਬਹੁਤ ਹੀ ਜ਼ਿਆਦਾ ਸਤਿਕਾਰ ਤੇ ਮਾਣ ਬਖਸ਼ਦੇ ਹੁੰਦੇ ਸਨ, ਜਿਹੜੇ ਕਿ ਸੇਵਾ ਬਿਨਾਂ ਈਰਖਾ ਤੋਂ ਕਰਦੇ ਸੀ ਗੁਰਦੁਆਰਾ ਸਾਹਿਬ ਵਿੱਚ। ਸੰਗਤ ਜਦੋਂ ਉੱਠ ਕੇ ਖਲੋਤੀ ਤੇ ਹੱਥ ਜੋੜੇ ਸੰਗਤ ਨੇ, ਬਾਬਾ ਜੀ, ਅੱਜ ਦਾ ਪ੍ਰਾਹੁਣਾ ਕੌਣ ਹੈ? ਗੁਰੂ ਸਾਹਿਬ ਨੇ ਕਿਹਾ ਕਿ ਜਾਓ, ਜਾ ਕੇ ਭਾਈ ਬੰਨੋ ਨੂੰ ਸੱਦ ਕੇ ਲੈ ਕੇ ਆਓ। ਭਾਈ ਬੰਨੋ ਨੂੰ ਜਦੋਂ ਸੱਦਿਆ ਤੇ ਗੁਰੂ ਸਾਹਿਬ ਜੀ ਨੇ ਪਹਿਲਾ ਥਾਲ ਲੰਗਰ ਦਾ ਜਿਹੜਾ ਸੀ ਨਾ, ਉਹਦੇ ਅੱਗੇ ਰਖਾਇਆ ਤੇ ਉਹਨੂੰ ਮਾਣ ਬਖਸ਼ਿਆ, ਸਤਿਕਾਰ ਬਖਸ਼ਿਆ।
ਬਾਕੀ ਜਿੰਨੀ ਸੰਗਤ ਉੱਥੇ ਸੇਵਾਦਾਰ ਸੇਵਾ ਕਰਦੇ ਸਨ, ਉਹਨਾਂ ਨੇ ਪੁੱਛਿਆ ਹੱਥ ਜੋੜ ਕੇ, ਪਾਤਸ਼ਾਹ ਜੀ, ਸੇਵਾ ਤੇ ਸਾਰੇ ਹੀ ਕਰਦੇ ਸਨ, ਆਪ ਜੀ ਨੇ ਇਹਨੂੰ ਹੀ ਕਿਉਂ ਇੰਨਾ ਮਾਣ ਦਿੱਤਾ, ਇੰਨਾ ਹੀ ਸਤਿਕਾਰ ਦਿੱਤਾ ਇਹਨੂੰ? ਸਾਨੂੰ ਵੀ ਤੁਸੀਂ, ਅਸੀਂ ਵੀ ਸੇਵਾ ਕਰਦੇ ਹਾਂ, ਸਾਨੂੰ ਵੀ ਤੁਸੀਂ ਮਾਣ ਤੇ ਸਤਿਕਾਰ ਬਖਸ਼ੋ। ਗੁਰੂ ਸਾਹਿਬ ਜੀ ਨੇ ਕਿਹਾ ਕਿ ਇਹ ਜਿਹੜਾ ਸੇਵਕ ਹੈ ਸਾਡਾ ਭਾਈ ਬੰਨੋ, ਇਹ ਸੇਵਾ ਕਰਦਾ ਹੈ ਨਿਸ਼ਕਾਮ। ਇਹ ਕਦੀ ਕਿਸੇ ਦੇ ਨਾਲ ਈਰਖਾ ਨਹੀਂ ਕਰਦਾ। ਜਿੱਥੇ ਕਿਸੇ ਨੂੰ ਪ੍ਰਸ਼ਾਦੇ ਦੀ ਲੋੜ ਹੋਵੇ ਨਾ, ਉੱਥੇ ਉਸੇ ਟਾਈਮ ਹੀ ਇਹ ਪ੍ਰਸ਼ਾਦਾ ਦਿੰਦਾ ਹੈ। ਜੇ ਕਿਸੇ ਨੂੰ ਪਾਣੀ ਦੀ ਲੋੜ ਹੋਵੇ ਸੇਵਾ ਵਿੱਚ, ਤੇ ਸੇਵਾ ਵਿੱਚ ਉਹ ਪਾਣੀ ਵੀ ਲੈ ਕੇ ਆਉਂਦਾ ਹੈ। ਹਰ ਇੱਕ ਤਰ੍ਹਾਂ ਦੀ ਸੇਵਾ ਬਿਨਾਂ ਈਰਖਾ ਤੋਂ ਕਰਦਾ ਹੈ। ਇਹ ਕਦੀ ਕਿਸੇ ਦੇ ਨਾਲ ਈਰਖਾ ਨਹੀਂ ਕਰਦਾ। ਇਸ ਕਰਕੇ ਅਸੀਂ ਇਹਨੂੰ ਇਹ ਮਾਣ ਬਖਸ਼ਿਆ ਹੈ। ਮਾਣ ਉਹਨਾਂ ਨੂੰ ਹੀ ਮਿਲਦਾ ਹੈ, ਸਤਿਕਾਰ ਉਹਨਾਂ ਨੂੰ ਹੀ ਮਿਲਦਾ ਹੈ ਜਿਹੜਾ ਗੁਰਦੁਆਰਾ ਸਾਹਿਬ ਵਿੱਚ ਜਾ ਕੇ ਕਦੀ ਵੀ ਭੇਦ ਭਾਵ ਨਹੀਂ ਕਰਦਾ, ਕਦੀ ਈਰਖਾ ਨਹੀਂ ਕਰਦਾ। ਕਈ ਲੋਕ ਇੱਦਾਂ ਕਰਦੇ ਹਨ। ਗੁਰੂ ਸਾਹਿਬ ਕਹਿੰਦੇ ਹਨ ਕਿ ਆਪਣੇ ਭੈਣ ਭਰਾ ਜਦੋਂ ਰਿਸ਼ਤੇਦਾਰ ਗੁਰਦੁਆਰਾ ਸਾਹਿਬ ਵਿੱਚ ਆਉਂਦੇ ਹਨ ਨਾ, ਤੇ ਉਹ ਆਪਣਿਆਂ ਨੂੰ ਜ਼ਿਆਦਾ ਸਤਿਕਾਰ ਦਿੰਦੇ ਹਨ। ਲੰਗਰ ਹਾਲ ਵਿੱਚ ਜਦੋਂ ਲੰਗਰ ਵਰਤਾਉਂਦਾ ਹੈ ਨਾ, ਉਦੋਂ ਉਹਨਾਂ ਨੂੰ ਜ਼ਿਆਦਾ ਤੇ ਬਾਕੀਆਂ ਨੂੰ, ਕਿਸੇ ਨੂੰ ਜਿਹਦੇ ਨਾਲ ਵੈਰ ਹੋਵੇ, ਨਿੱਜੀ ਵੈਰ, ਉਹਨਾਂ ਨੂੰ ਘੱਟ ਦਿੰਦੇ ਹਨ। ਲੇਕਿਨ ਇਹ ਸਮਦਰਸ਼ੀ ਹੈ, ਇਹਨੂੰ ਕਦੀ ਵੀ ਇਹ ਨਹੀਂ ਹੁੰਦਾ ਕਿ ਕੌਣ ਆਪਣਾ ਹੈ ਤੇ ਕੌਣ ਪਰਾਇਆ ਹੈ। ਇਹ ਸਾਰਿਆਂ ਨੂੰ ਇੱਕ ਹੀ ਨਜ਼ਰ ਨਾਲ ਦੇਖ ਕੇ ਤੇ ਪ੍ਰਸ਼ਾਦਾ ਛਕਾਉਂਦਾ ਸੀ, ਸੇਵਾ ਕਰਦਾ ਸੀ। ਅਸੀਂ ਤਦ ਹੀ ਇਹਨੂੰ ਇੰਨਾ ਮਾਣ ਤੇ ਸਤਿਕਾਰ ਦਿੱਤਾ ਹੈ। ਇਸੇ ਕਰਕੇ ਕਹਿੰਦੇ ਹਨ ਕਿ ਜਦੋਂ ਵੀ ਤੁਸੀਂ ਗੁਰਦੁਆਰਾ ਸਾਹਿਬ ਵਿੱਚ ਜਾਓ, ਚਾਹੇ ਕਿਤੇ ਵੀ ਚਲੇ ਜਾਓ, ਤੁਸੀਂ ਕਦੀ ਇਹ ਨਾ ਵੇਖਿਆ ਕਰੋ ਕਿ ਅੱਗੇ ਕੌਣ ਹੈ, ਬੇਗਾਨਾ ਹੈ ਕਿ ਆਪਣਾ ਹੈ ਕਿ ਪਰਾਇਆ ਹੈ, ਕਿਹੜਾ ਹੈ, ਮਿੱਤਰ ਹੈ ਜਾਂ ਦੁਸ਼ਮਣ ਹੈ, ਇਹ ਕਦੀ ਨਾ ਵੇਖਿਆ ਕਰੋ। ਇਸੇ ਤਰ੍ਹਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਦਰਬਾਰ ਵਿੱਚ ਵੀ ਕੜਾਹ ਪ੍ਰਸ਼ਾਦ ਵੰਡਣ ਲੱਗਿਆਂ ਉਹ ਈਰਖਾ ਕਰਦਾ ਹੁੰਦਾ ਸੀ। ਇੱਕ ਵਿਚਾਰਾ ਰੇਹੜੇ ਵਾਲਾ ਆਇਆ ਗੁੜ ਦਾ ਰੇਹੜਾ ਲੈ ਕੇ ਤੇ ਕਹਿੰਦਾ, ਚਲੋ ਮੈਂ ਗੁਰਦੁਆਰੇ ਸਾਹਿਬ ਦੇ ਅੱਗੋਂ ਜਾ ਰਿਹਾ ਹਾਂ ਤੇ ਥੋੜ੍ਹਾ ਜਿੰਨਾ ਕੜਾਹ ਪ੍ਰਸ਼ਾਦ ਲੈ ਲਾਂ। ਲੇਕਿਨ ਕੜਾਹ ਪ੍ਰਸ਼ਾਦ ਉਹਨੇ ਉਹਨੂੰ ਨਹੀਂ ਦਿੱਤਾ। ਕਹਿੰਦਾ, ਜਾ ਪਰੇ ਹੋ, ਤੂੰ ਰਿੱਛ ਵਾਂਗੂ ਟੱਪਦਾ ਹੈ। ਵਿਚਾਰੇ ਨੇ ਥੱਲੇ ਡਿੱਗਾ ਹੋਇਆ ਥੋੜ੍ਹਾ ਜਿੰਨਾ ਪ੍ਰਸ਼ਾਦ ਦਾ ਮਾੜਾ ਜਿੰਨਾ ਕਿਣਕਾ ਹੀ ਲੈ ਕੇ ਆਪਣੀ ਰਸਨਾ ਨਾਲ ਲਾ ਲਿਆ।
ਤੇ ਉਸੇ ਟਾਈਮ ਕਹਿ ਤਾ ਕਿ ਮੈਂ ਰਿੱਛ ਨਹੀਂ ਹਾਂ, ਰਿੱਛ ਤੂੰ ਹੈ, ਤੂੰ ਮੈਨੂੰ ਪ੍ਰਸ਼ਾਦ ਨਹੀਂ ਦਿੱਤਾ, ਮੈਂ ਤੇ ਥੱਲੇ ਡਿੱਗਾ ਹੋਇਆ ਕਿਣਕਾ ਹੀ ਛਕ ਲਿਆ। ਗੁਰੂ ਸਾਹਿਬ ਨੇ ਉਹਦੇ ਉੱਤੇ ਉਸੇ ਵੇਲੇ ਮਿਹਰ ਕਰ ਦਿੱਤੀ। ਜਿਹੜਾ ਵਿਚਾਰਾ ਗੱਡੇ ਵਾਲਾ ਸੀ, ਗੁੜ ਵੇਚ ਰਿਹਾ ਸੀ, ਤੇ ਉਹਦੇ ਰਸਨਾ ਵਿੱਚੋਂ ਅਚਾਨਕ ਹੀ ਇਹ ਨਿਕਲਿਆ ਕਿ ਮੈਂ ਨਹੀਂ ਰਿੱਛ, ਰਿੱਛ ਤੂੰ ਹੋਵੇਂਗਾ। ਉਹ ਫਿਰ ਜਦੋਂ ਕੜਾਹ ਪ੍ਰਸ਼ਾਦ ਈਰਖਾ ਨਾਲ ਵਰਤਾਉਂਦਾ ਸੀ ਨਾ, ਉਹ ਮਰ ਗਿਆ ਜਦੋਂ, ਤੇ ਉਹ ਰਿੱਛ ਦੀ ਜੂਨੇ ਪਿਆ। ਫੇਰ ਆਈ ਗੱਦੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਕੋਲ, ਤੇ ਉਦੋਂ ਫੇਰ ਉਹਦਾ ਪੁੱਤਰ ਜਿਹੜਾ ਸੀ ਨਾ ਕੜਾਹ ਪ੍ਰਸ਼ਾਦ ਵਰਤਾਉਣ ਵਾਲੇ ਦਾ, ਉਹ ਚੌਰ ਸਾਹਿਬ ਕਰ ਰਿਹਾ ਸੀ ਤੇ ਇੱਕ ਮਦਾਰੀ ਆਇਆ ਰਿੱਛ ਲੈ ਕੇ। ਰਿੱਛ ਨੂੰ ਉਹਨੇ ਆਪਣਾ ਗੁਰੂ ਸਾਹਿਬ ਨੂੰ ਕਿਹਾ ਕਿ ਸੱਚੇ ਪਾਤਸ਼ਾਹ, ਮੈਂ ਇਸ ਰਿੱਛ ਕੋਲੋਂ ਨਾ ਤੁਹਾਨੂੰ ਨਾ ਕਰਤੱਵ ਦਿਖਾਉਣੇ ਹਨ, ਇਹ ਇੱਥੇ ਨੱਚੇਗਾ। ਉਹ ਨੱਚਣ ਲੱਗਾ ਰਿੱਛ, ਤੇ ਗੁਰੂ ਸਾਹਿਬ ਵੇਖ ਰਹੇ ਸਨ ਕਿ ਚੌਰ ਸਾਹਿਬ ਕਰਨ ਵਾਲਾ ਹੱਸ ਰਿਹਾ ਸੀ, ਨਾਲੇ ਚੌਰ ਸਾਹਿਬ ਕਰ ਰਿਹਾ ਸੀ ਤੇ ਨਾਲੇ ਹੱਸ ਰਿਹਾ ਸੀ। ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ ਆ, ਤੂੰ ਨਹੀਂ ਹੱਸਣਾ, ਬਾਕੀ ਭਾਵੇਂ ਹੱਸਣ ਲੇਕਿਨ ਤੂੰ ਨਹੀਂ ਹੱਸਣਾ। ਉਹ ਕਹਿੰਦਾ, ਕਿਉਂ ਪਾਤਸ਼ਾਹ, ਮੈਂ ਕਿਉਂ ਨਾ ਹੱਸਾਂ, ਸਾਰੇ ਹੱਸਦੇ ਹਨ। ਗੁਰੂ ਸਾਹਿਬ ਕਹਿੰਦੇ ਹਨ, ਇਹ ਤੇਰਾ ਪਿਓ ਹੈ, ਇਹ ਤੇਰਾ ਪਿਓ ਹੈ, ਤੂੰ ਨਾ ਹੱਸ, ਇਹ ਰਿੱਛ ਦੀ ਜੂਨੇ ਪੈ ਗਿਆ ਹੈ। ਉਸ ਮੁੰਡੇ ਨੇ ਉਸੇ ਵੇਲੇ ਉੱਥੇ ਚੌਰ ਸਾਹਿਬ ਰੱਖ ਦਿੱਤਾ ਤੇ ਹੱਥ ਜੋੜ ਤੇ ਗੁਰੂ ਅੱਗੇ ਕਿ ਇੰਨੀ ਸੇਵਾ ਕਰਨ ਤੋਂ ਬਾਅਦ ਜੇ ਇਹ ਫਲ ਮਿਲਣਾ ਹੈ ਤੇ ਸੇਵਾ ਕਰਨ ਦਾ ਕੀ ਫਾਇਦਾ। ਗੁਰੂ ਸਾਹਿਬ ਕਹਿੰਦੇ ਹਨ, ਇਹਦਾ ਇਤਿਹਾਸ ਸੁਣ ਲਾ। ਇਹ ਕੜਾਹ ਪ੍ਰਸ਼ਾਦ ਜਦੋਂ ਵੀ ਦਿੰਦਾ ਸੀ ਨਾ, ਕਿਸੇ ਨੂੰ ਘੱਟ ਤੇ ਕਿਸੇ ਨੂੰ ਵੱਧ ਦਿੰਦਾ ਸੀ। ਇੱਕ ਵਿਚਾਰਾ ਵਪਾਰੀ ਆਇਆ ਸੀ ਰਸਤੇ 'ਚੋਂ ਜਾਂਦਿਆਂ ਜਾਂਦਿਆਂ, ਦਿਹਾੜੀਦਾਰ ਵਿਚਾਰਾ ਗੁੜ ਵੇਚਦਾ ਸੀ। ਉਹਨੇ ਗੁਰਦੁਆਰੇ ਸਾਹਿਬ ਦੇ ਅੱਗੋਂ ਗੱਡਾ ਆਪਣਾ ਲਾ ਕੇ ਤੇ ਕਹਿੰਦਾ, ਚਲੋ ਥੋੜ੍ਹਾ ਜਿੰਨਾ ਕੜਾਹ ਪ੍ਰਸ਼ਾਦ ਹੀ ਮਿਲ ਜੇ, ਮੱਥਾ ਟੇਕ ਕੇ ਛੇਤੀ ਛੇਤੀ ਉਹਨੇ ਜਾਣਾ ਸੀ ਅੱਗੇ ਆਪਣੀ ਰੋਜ਼ਗਾਰੀ ਕਰਨ ਵਾਸਤੇ। ਤੇਰੇ ਪਿਓ ਨੇ ਉਹਨੂੰ ਪ੍ਰਸ਼ਾਦ ਨਹੀਂ ਦਿੱਤਾ। ਉਹਨੇ ਥੱਲੇ ਡਿੱਗਾ ਹੋਇਆ ਪ੍ਰਸ਼ਾਦ ਸਤਿਕਾਰ ਨਾਲ ਚੁੱਕ ਕੇ ਮੱਥੇ ਨਾਲ ਲਾ ਕੇ ਤੇ ਛਕ ਲਿਆ। ਉਹਨੇ ਕਿਹਾ ਕਿ ਮੈਂ ਰਿੱਛ ਨਹੀਂ, ਰਿੱਛ ਤੂੰ ਹੈ। ਇਹ ਹੈ ਈਰਖਾ ਕਰਨ ਵਾਲਿਆਂ ਦਾ ਹਾਲ। ਜਿਹੜਾ ਇਨਸਾਨ ਕਿਸੇ ਨਾਲ ਈਰਖਾ ਕਰਦਾ ਹੈ ਨਾ, ਉਹ ਫੇਰ ਚੰਗੀ ਜੂਨੇ ਨਹੀਂ ਪੈਂਦਾ, ਉਹਨੂੰ ਪਰਮਾਤਮਾ ਸਜ਼ਾ ਦਿੰਦੇ ਹਨ। ਸੋ ਕਦੀ ਨਹੀਂ ਇੱਦਾਂ ਕਰਨਾ। ਸਾਰਿਆਂ ਨੂੰ ਇੱਕ ਦ੍ਰਿਸ਼ਟੀ ਨਾਲ ਲੰਗਰ ਹਾਲ ਵਿੱਚ ਜਦੋਂ ਜਾਂਦੇ ਹੋ, ਜਦੋਂ ਵੀ ਕੋਈ ਵਰਤਾਵੇ ਜਾਂ ਸੇਵਾ ਕਰੇ, ਜੇ ਤੁਸੀਂ ਲੰਗਰ ਹਾਲ ਵਿੱਚ ਜਾ ਕੇ ਗੁਰਪੁਰਬ ਵਿੱਚ ਸੇਵਾ ਲੈਂਦੇ ਹੋ ਨਾ, ਸੇਵਾ ਕਰਦਿਆਂ ਵਾਹਿਗੁਰੂ ਸਤਿਨਾਮ ਕਰਦਿਆਂ ਕਰਦਿਆਂ ਇਹੋ ਹੀ ਆਖਿਆ ਕਰੋ, ਪ੍ਰਸ਼ਾਦਾ ਜੀ, ਦਾਲਾਂ ਜੀ, ਵਾਹਿਗੁਰੂ ਜੀ, ਇੱਦਾਂ ਹੀ ਕਰਿਆ ਕਰੋ। ਈਰਖਾ ਨਹੀਂ ਕਰਨੀ। ਈਰਖਾ ਕਰਨ ਵਾਲੇ ਨੂੰ ਕਿਤੇ ਢੋਈ ਨਹੀਂ ਮਿਲਦੀ। ਜਿਹੜਾ ਇਨਸਾਨ ਸੱਚੇ ਦਿਲੋਂ ਗੁਰਦੁਆਰੇ ਸਾਹਿਬ ਜਾ ਕੇ ਸੇਵਾ ਕਰਦਾ ਹੈ, ਉਹਨੂੰ ਪਰਮਾਤਮਾ ਆਪਣੇ ਗਲ ਨਾਲ ਲਾਉਂਦੇ ਹਨ ਤੇ ਬਖਸ਼ ਦਿੰਦੇ ਹਨ। ਸੋ ਵਾਹਿਗੁਰੂ ਸੱਚੇ ਪਾਤਸ਼ਾਹ ਆਪ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।